ਗੁਰੂ ਅੱਗੇ ਅਸਲੀ ਭੇਟਾ ਉਹ ਪਰਮੇਸ਼ਵਰ ਦਾ ਨਾਮ ਹੈ। ਮਹਾਰਾਜ, ਤੁਸੀਂ ਜਪਜੀ ਸਾਹਿਬ ਪੜ੍ਹਦੇ ਹੋ, ਆਪਾਂ ਪੜ੍ਹਦੇ ਸੁਣਦੇ ਹਾਂ। ਉੱਥੇ ਮਹਾਰਾਜ ਨੇ ਇੱਕ ਗੱਲ ਕਹੀ, ਕਹਿਣ ਲੱਗੇ, ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ। ਰੱਬ ਅੱਗੇ ਕੀ ਭੇਟ ਕਰੀਏ? ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ, ਜਿਹਦੇ ਨਾਲ ਉਹਦਾ ਦਰਬਾਰ, ਉਹਦਾ ਦਰ ਘਰ ਨਜ਼ਰ ਆ ਜਾਏ। ਮੂੰਹੋਂ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਮੁਖ ਵਿੱਚੋਂ ਕਿਹੜਾ ਬੋਲ ਬੋਲਿਆ ਜਾਏ ਜਿਹਨੂੰ ਸੁਣ ਕੇ ਪਰਮਾਤਮਾ ਵਾਹਿਗੁਰੂ ਮੈਨੂੰ ਪਿਆਰ ਕਰੇ। ਹੁਣ ਮਹਾਰਾਜ ਨੇ ਅੱਗੇ ਕੀ ਕਿਹਾ? ਵੇਖੋ ਜੀ, ਇੱਕ ਅਮੀਰ ਬੰਦਾ ਹੈ, ਉਹ ਤੇ ਮੰਨ ਲੈ ਟਕੇ ਵੀ ਚੜ੍ਹਾ ਦੇਗਾ, ਉਹ ਕੀਮਤੀ ਵਸਤੂ ਵੀ ਭੇਟ ਕਰ ਦੇਗਾ, ਪਰ ਗਰੀਬ ਜਿਹਦੇ ਘਰ ਦੋ ਵਕਤ ਦਾ ਪ੍ਰਸ਼ਾਦਾ ਮੁਸ਼ਕਲ ਨਾਲ ਚੱਲਦਾ, ਉਹ ਕੀ ਭੇਟ ਕਰ ਸਕਦਾ ਫਿਰ, ਜਿਹਨੂੰ ਆਪਣੇ ਪੇਟ ਦੀ ਭੁੱਖ ਖਾਤਰ ਹੀ ਮਿਹਨਤ ਬੜੀ ਕਰੜੀ ਘਾਲਣਾ ਘਾਲਣੀ ਪੈਂਦੀ ਹੈ। ਮਹਾਰਾਜ ਨੇ ਬਾਣੀ ਵਿੱਚ ਕਿਹਾ, ਕਹਿਣ ਲੱਗੇ, ਬੰਦੇ ਨਹੀਂ, ਟਕਾ ਜਾਂ ਕੀਮਤੀ ਵਸਤੂ ਰੱਬ ਅੱਗੇ ਅਸਲੀ ਭੇਟਾ ਨਹੀਂ। ਰੱਬ ਅੱਗੇ ਜੇ ਤੂੰ ਭੇਟਾ ਰੱਖਣੀ ਚਾਹੁੰਦਾ, ਗੁਰੂ ਅੱਗੇ ਜੇ ਤੂੰ ਬੋਲ ਬੋਲਣਾ ਚਾਹੁੰਦਾ, ਇਹਨੂੰ ਮਹਾਰਾਜ ਨੇ ਕਿਹਾ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਉੱਠ ਕੇ ਉਸ ਸੱਚੇ ਨਾਮ ਨੂੰ ਜਪਿਆ ਕਰ, ਰੱਬ ਦੀ ਸਿਫਤੋ ਸਲਾਹ ਕਰਿਆ ਕਰ। ਇਹੀ ਰੱਬ ਅੱਗੇ ਅਸਲੀ ਭੇਟ ਹੈ, ਇਹੀ ਰੱਬ ਅੱਗੇ ਬੋਲੇ ਹੋਏ ਮਿੱਠੇ ਬੋਲ ਨੇ ਜਿਹਦੇ ਨਾਲ ਤੇਰੀ ਪਰਮਾਤਮਾ ਨਾਲ ਸਾਂਝ ਪੈ ਜਾਏ। ਬਾਣੀ ਨੂੰ ਵਾਚ ਕੇ ਵੇਖੋ, ਬਾਣੀ ਨੇ ਕੀ ਕਿਹਾ। ਹਜੂਰ ਮਹਾਰਾਜ ਨੇ ਅੱਜ ਜਿਹੜਾ ਇਹਦਾ ਬਚਨ ਹੈ, ਉੱਥੇ ਜਦੋਂ ਜਗਨਨਾਥ ਦੀ ਧਰਤੀ ਤੇ ਉਪਦੇਸ਼ ਦਿੱਤਾ ਮਹਾਰਾਜ ਨੇ, ਫਿਰ ਉਹਨਾਂ ਲੋਕਾਂ ਨੂੰ ਕਿਹਾ, ਕਹਿਣ ਲੱਗੇ, ਤੁਹਾਨੂੰ ਥਾਲੀ ਵਿੱਚ ਰੱਖ ਕੇ ਦੀਵੇ, ਅਗਰਬੱਤੀਆਂ ਜਾਂ ਤੁਹਾਨੂੰ ਚੰਦਨ ਦੀ ਲੱਕੜ ਜਾਂ ਤੁਹਾਨੂੰ ਧੂਪ ਆਦਿਕ ਰੱਖਣ ਦੀ ਲੋੜ ਨਹੀਂ। ਰੱਬ ਦੀ ਆਰਤੀ ਤੇ ਪਰਮਾਤਮਾ ਵਾਹਿਗੁਰੂ ਆਪ ਹੀ ਕਰਦਾ ਪਿਆ, ਬਸ ਤੂੰ ਗੁਣ ਗਾ। ਮਹਾਰਾਜ ਬਚਨ ਆਰੰਭਦੇ ਨੇ, ਇਹਦੇ ਅਰਥਾਂ ਨੂੰ ਸੁਣਦੇ ਜਾਇਓ, ਥੋੜਾ ਗਹਿਰਾ ਸ਼ਬਦ ਹੈ, ਕੀਮਤੀ ਹੈ। ਮਹਾਰਾਜ ਨੇ ਕਿਹਾ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ। ਵੇਖੋ, ਰੱਬ ਨੇ ਮਾਨੋ ਆਕਾਸ਼ ਨੂੰ, ਗਗਨ ਦਾ ਅਰਥ ਆਕਾਸ਼, ਆਕਾਸ਼ ਨੂੰ ਰੱਬ ਨੇ ਆਪਣਾ ਥਾਲ ਬਣਾਇਆ ਹੈ। ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ। ਤੇਰੇ ਨਿੱਕੇ ਨਿੱਕੇ ਦੀਵੇ ਕੀ ਕਰਨਗੇ? ਰੱਬ ਨੇ ਚੰਦਰਮਾ ਤੇ ਸੂਰਜ ਮਾਨੋ ਦੋ ਦੀਵੇ ਬਾਲੇ ਨੇ। ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ, ਤੂੰ ਥਾਲ ਵਿੱਚ ਮੋਤੀ ਵੀ ਰੱਖ ਲੈ, ਪਰ ਕਹਿਣ ਲੱਗੇ ਤੇਰੇ ਮੋਤੀ ਕੀ ਕਰਨਗੇ? ਰੱਬ ਨੇ ਬ੍ਰਹਿਮੰਡ ਅੰਦਰ ਕਹਿਣ ਲੱਗੇ ਜਿਹੜੇ ਤਾਰੇ ਪੈਦਾ ਕੀਤੇ ਨੇ, ਤਾਰੇ ਟਿਮਟਮਾਉਂਦੇ ਨੇ, ਕਹਿਣ ਲੱਗੇ ਇਹ ਮਾਨੋ ਰੱਬ ਦੀ ਆਰਤੀ ਵਿੱਚ ਰੱਬ ਦੇ ਥਾਲ ਵਿੱਚ ਟਿਕੇ ਹੋਏ ਮੋਤੀ ਨੇ। ਇਹ ਰੱਬ ਦੇ ਆਰਤੀ ਦੀ ਖਾਤਰ ਰੱਬ ਦੇ ਥਾਲ ਵਿੱਚ ਟਿਕੇ ਹੋਏ ਮੋਤੀ ਨੇ। ਤਾਰਕਾ ਮੰਡਲ ਜਨਕ ਮੋਤੀ। ਅੱਗੇ ਕਹਿਣ ਲੱਗੇ ਧੂਪ ਮਲ ਆਨ ਲੋ ਪਵਨ ਚਵਰੋ ਕਰੇ। ਮਲ ਆਨ ਲੋ ਸ਼ਬਦ ਆਇਆ ਜੀ। ਮਲ ਆਨ ਲੋ ਕੀ ਹੈ? ਮਾਲਿਆ ਜਿਹੜਾ ਪਰਬਤ ਹੈ, ਪਹਾੜ ਹੈ, ਕਿਹਾ ਜਾਂਦਾ ਉਹਦੇ ਤੇ ਚੰਦਨ ਦੇ ਰੁੱਖ ਬਹੁਤ ਨੇ। ਜਦੋਂ ਹਵਾ ਰੁਮਕਦੀ ਏ ਫਿਰ ਚੰਦਨ ਦੀ ਸੁਗੰਧ ਹਵਾ ਨਾਲ ਦੂਰ ਤੱਕ ਜਾਂਦੀ। ਇਹਨੂੰ ਕਿਹਾ, ਕਹਿਣ ਲੱਗੇ ਤੂੰ ਧੂਪ ਕੀ ਬਾਲਣਾ, ਇੱਕ ਅਗਰਬੱਤੀ, ਗੂਗਲ, ਜੋ ਕੁਝ ਬਾਲਣਾ। ਰੱਬ ਨੇ ਮਾਲਿਆ ਪਰਬਤ ਤੇ ਜਿਹੜੇ ਚੰਦਨ ਦੇ ਰੁੱਖ ਪੈਦਾ ਕੀਤੇ, ਜਦੋਂ ਹਵਾ ਰੁਮਕਦੀ ਏ ਉਹ ਰੱਬ ਦੇ ਮਾਨੋ ਆਰਤੀ ਅੰਦਰ ਮਹਿਕ ਖਿਲਾਰਦੇ ਪਏ ਨੇ। ਧੂਪ ਮਲ ਆਣ ਲੋ ਪਵਨ ਚਵਰੋ ਕਰੇ, ਜਿੰਨੀ ਹਵਾ ਰੁਮਕਦੀ ਪਈ ਏ ਇਹ ਮਾਨੋ ਪਰਮਾਤਮਾ ਦੀ ਆਰਤੀ ਵਿੱਚ ਚੌਰ ਕਰਦੀ ਪਈ ਹੈ। ਧੂਪ ਮਲ ਆਣ ਲੋ ਪਵਨ ਚਵਰੋ ਕਰੇ। ਅੱਗੇ ਬਚਨ ਵਰਤੇ ਸਗਲ ਬਨ ਰਾਏ ਫੂਲੰਤ ਜੋਤੀ। ਤੂੰ ਥਾਲ ਵਿੱਚ ਫੁੱਲ ਰੱਖਦਾ। ਮਹਾਰਾਜ ਕਹਿਣ ਲੱਗੇ ਬੰਦੇ ਸਗਲ ਬਨ ਰਾਏ, ਸਗਲ ਦਾ ਅਰਥ ਹੁੰਦਾ ਸਾਰੀ, ਸਾਰੇ। ਬਨ ਰਾਏ ਦਾ ਅਰਥ ਹੈ ਬਨ, ਬਨ ਦਾ ਅਰਥ ਹੁੰਦਾ ਰੁੱਖ। ਜਿੰਨੇ ਸ੍ਰਿਸ਼ਟੀ ਤੇ ਧਰਤੀ ਤੇ ਰੁੱਖ ਨੇ, ਜਿੰਨੇ ਰੁੱਖਾਂ ਨੂੰ ਤਰ੍ਹਾਂ ਤਰ੍ਹਾਂ ਦੇ ਵੱਖਰੇ ਵੱਖਰੇ ਫੁੱਲ ਲੱਗੇ ਨੇ, ਇਹ ਰੱਬ ਦੇ ਥਾਲ ਵਿੱਚ ਮਾਨੋ ਪਰਮਾਤਮਾ ਦੀ ਆਰਤੀ ਲਈ ਪਰਮਾਤਮਾ ਨੇ ਫੁੱਲ ਰੱਖੇ ਹੋਏ ਨੇ। ਸਗਲ ਬਨ ਰਾਏ ਫੂਲੰਤ ਜੋਤੀ। ਅੱਗੇ ਕਿਹਾ ਕੈਸੀ ਆਰਤੀ ਹੋਏ, ਹੇ ਪਰਮਾਤਮਾ ਤੇਰੀ ਆਰਤੀ ਕਿਹੋ ਜਿਹੀ ਹੋਵੇ? ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਭਵ ਖੰਡਨਾ ਦਾ ਅਰਥ ਹੁੰਦਾ ਹੈ, ਭਵ ਦਾ ਅਰਥ ਜਨਮ ਦੇਣ ਵਾਲਾ, ਖੰਡਨਾ ਦਾ ਅਰਥ ਮਾਰਨ ਵਾਲੇ। ਹੇ ਜਨਮ ਤੇ ਮਾਰਨ ਵਾਲੇ ਪਰਮਾਤਮਾ, ਬੰਦੇ ਦੀ ਕੀ ਪਾਇਆ ਵੀ ਥਾਲ ਵਿੱਚ ਨਿੱਕੇ ਨਿੱਕੇ ਦੀਵੇ ਫੁੱਲ ਰੱਖ ਕੇ ਤੇਰੀ ਆਰਤੀ ਕਰ ਲੈ, ਤੇਰੀ ਆਰਤੀ ਤੇ ਤੂੰ ਆਪ ਹੀ ਕਰ ਰਹੀ ਹੈ। ਇਹਦੇ ਅਰਥ ਤੁਹਾਨੂੰ ਪੱਲੇ ਪਏ ਹੋਣਗੇ ਪੂਰੇ। ਆਕਾਸ਼ ਥਾਲ ਹੈ, ਚੰਦਰਮਾ ਸੂਰਜ ਰੱਬ ਦੇ ਦੀਵੇ ਨੇ, ਤਾਰੇ ਮਾਨੋ ਮੋਤੀਆਂ ਦੀ ਤਰ੍ਹਾਂ ਰੱਬ ਨੇ ਥਾਲ ਵਿੱਚ ਟਿਕਾਏ ਨੇ। ਜਿਹੜੀ ਹਿਮਾਲਿਆ ਪਰਬਤ ਤੋਂ ਚੰਦਨ ਦੇ ਰੁੱਖਾਂ ਦੀ ਮਹਿਕ ਹੈ, ਉਹ ਰੱਬ ਦੀ ਮਾਨੋ ਧੂਪ ਹੈ। ਜਿੰਨੇ ਰੁੱਖਾਂ ਦੇ ਫੁੱਲ ਨੇ, ਉਹ ਰੱਬ ਨੇ ਥਾਲ ਵਿੱਚ ਫੁੱਲ ਟਿਕਾਏ ਨੇ। ਪੌਣ ਚੌਰ ਕਰਦੀ ਹੈ, ਕਹਿਣ ਲੱਗੇ, ਪਰਮਾਤਮਾ, ਸਾਡੀ ਕੀ ਪਾਇਆ ਵੀ ਅਸੀਂ ਤੇਰੀ ਆਰਤੀ ਕਰ ਸਕੀਏ, ਤੇਰੀ ਆਰਤੀ ਤੇ ਤੂੰ ਆਪ ਹੀ ਆਪਣੀ ਕਿਰਪਾ ਨਾਲ ਕਰ ਰਿਹਾ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਅੱਗੇ ਕਿਹਾ, ਅਨਹਤਾ ਸ਼ਬਦ ਵਾਜੰਤ ਭੇਰੀ। ਹੇ ਪਰਮਾਤਮਾ, ਤੂੰ ਤੇ ਆਪ ਕਿਰਪਾ ਕਰਕੇ। ਅਨਹਤਾ ਦਾ ਅਰਥ ਹੁੰਦੇ ਇੱਕ ਰਸ ਸ਼ਬਦ ਜਿਹੜਾ ਚੱਲ ਰਿਹਾ ਹੈ। ਅਨਹਤਾ ਸ਼ਬਦ ਲਗਾਤਾਰ, ਵਾਜੰਤ ਭੇਰੀ, ਜਿਹੜੀ ਮਨੁੱਖਾਂ ਦੇ ਅੰਦਰ ਇੱਕ ਲਗਾਤਾਰ ਤੂੰ ਰੌਂ ਚਲਾਈ ਹੈ। ਸੌਖੇ ਸ਼ਬਦ ਕਰ ਲਓ ਜੀ, ਬੰਦੇ ਅੰਦਰ ਸਾਹ ਦੀ ਲੜੀ ਚੱਲਦੀ ਏ, ਇਹ ਤੇਰੀ ਕਿਰਪਾ ਨਾਲ ਚੱਲ ਰਹੀ ਏ। ਤੇ ਤੇਰੀ ਕਿਰਪਾ ਨਾਲ ਸਾਹ ਦੀ ਲੜੀ ਚੱਲਦੀ ਏ, ਬੰਦਾ ਤੇਰੇ ਹੀ ਅੰਤ ਪਾਉਣ ਵਾਸਤੇ ਤੇਰੀਆਂ ਆਰਤੀਆਂ ਕਰ ਰਿਹਾ। ਕਹਿਣ ਲੱਗੇ, ਪਰਮਾਤਮਾ, ਬੰਦੇ ਦੀ ਕੀ ਪਾਇਆ, ਇਹ ਤੇ ਆਪ ਤੇਰੀ ਕਿਰਪਾ ਦਾ ਸਦਕਾ ਖਲੋਤਾ ਹੋਇਆ। ਉਹਨੇ ਸਾਹ ਦੀ ਥੰਮੀ ਦਿੱਤੀ ਹੈ, ਬੰਦਾ ਖਲੋਤਾ ਹੈ। ਸਾਡੇ ਅੰਦਰ ਰੌਂ ਚੱਲਦੀ ਹੈ ਸਾਰਿਆਂ ਅੰਦਰ। ਅਨਹਤਾ ਸ਼ਬਦ ਵਾਜੰਤ ਭੇਰੀ ਰਹਾਉ। ਹੁਣ ਅੱਗੇ ਮਹਾਰਾਜ ਨੇ ਫਿਰ ਸ਼ਬਦ ਵਰਤੇ ਨੇ, ਸਤਿਗੁਰੂ ਨੇ ਅੱਗੇ ਹੋਰ ਰੂਪ ਦਿੱਤਾ। ਮਹਾਰਾਜ ਕਹਿਣ ਲੱਗੇ, ਮਾਲਕ, ਤੂੰ ਹੀ ਸਾਰਿਆਂ ਪਾਸੇ ਵਰਤਦਾ ਪਿਆ। ਫਿਰ ਇਹਨੂੰ ਧਿਆਨ ਨਾਲ ਸੁਣਿਓ।